ਖਨੌਰੀ ਬਾਰਡਰ ਤੋਂ ਗ੍ਰਿਫਤਾਰ ਕੀਤੇ ਗਏ ਕਿਸਾਨ ਆਗੂ ਡੱਲੇਵਾਲ ਦੇ ਨਾਲ ਸਾਂਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਮੁਲਾਕਾਤ ਕਰਨ ਪਹੁੰਚੇ, ਜਿਨ੍ਹਾਂ ਨੂੰ ਮਿਲਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਸਭ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਨੇ ਸਰਕਾਰ ਦੀ ਇਸ ਧੱਕੇਸ਼ਾਹੀ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਆਗੂ ਡੱਲੇਵਾਲ ਲਗਾਤਾਰ ਸਰਕਾਰਾਂ ਤੋਂ ਆਪਣੇ ਕਿਸਾਨੀ ਹੱਕਾਂ ਦੀ ਗੱਲ ਕਰ ਰਹੇ ਨੇ, ਪਰ ਸਰਕਾਰਾਂ ਉਹਨਾਂ ਦੀ ਗੱਲ ਨੂੰ ਇਗਨੋਰ ਕਰ ਰਹੀਆਂ ਨੇ, ਜਿਸ ਤੋਂ ਅੱਕ ਕੇ ਹੀ ਉਹਨਾਂ ਨੇ ਮਰਨ ਵਰਤ ਤੇ ਬੈਠਣ ਦਾ ਐਲਾਨ ਕਰ ਦਿੱਤਾ ਸੀ ਤੇ ਸਰਕਾਰ ਨੇ ਹੁਣ ਡਰ ਦੇ ਚੱਲਦਿਆਂ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ। ਅਸੀਂ ਸਰਕਾਰ ਦੀ ਧੱਕੇਸ਼ਾਹੀ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੈ ਕਿ ਬਹੁਤ ਦੇਰ ਤੋਂ ਜਿਹੜਾ ਇਹ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਲੜਾਈ ਲੜ ਰਹੇ ਹੈ ਆਪਣੀ ਜਥੇਬੰਦੀ ਵੱਲੋਂ, ਡੱਲੇਵਾਲ ਵੱਲੋਂ। ਸਾਧ ਸੰਗਤ, ਉਹਨਾਂ ਨੇ ਹੁਣ ਇੱਕ ਪਾਸਾ ਕਰਨ ਲਈ ਮਰਨ ਵਰਤ ਤੇ ਬੈਠਣਾ ਸੀ। ਮਰਨ ਵਰਤ ਤੇ ਬੈਠਣ ਵਾਸਤੇ ਉਹਨਾਂ ਨੇ ਆਪਣੀ ਜਾਇਦਾਦ ਜ਼ਮੀਨ ਆਪਣੇ ਬੇਟੇ ਤੇ ਨੂੰਹ ਦੇ ਨਾਂ ਕਰਾਤੀ ਤੇ ਉਹਨਾਂ ਨੇ ਜਦੋਂ ਮਰਨ ਵਰਤ ਤੇ ਬੈਠਣਾ ਸੀ ਤੇ ਰਾਤ ਤਿੰਨ ਵਜੇ ਤੜਕੇ ਨੂੰ ਖਨੌਰੀ ਬਾਰਡਰ ਤੋਂ ਪੁਲਿਸ ਨੇ ਉਹਨਾਂ ਨੂੰ ਚੱਕ ਲਿਆ ਤੇ ਜ਼ਬਰਦਸਤੀ ਡੀਐਮਸੀ ਦਾਖਲ ਕਰਾਤਾ। ਡੀਐਮਸੀ ਦਾਖਲ ਕਰਾਉਣ ਤੋਂ ਬਾਅਦ ਅਸੀਂ ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਗਏ ਬਾਰਡਰ ਤੇ, ਉੱਥੇ ਬਾਰਡਰ ਤੇ ਤੇ ਉੱਥੇ ਹਸਪਤਾਲ ਗਏ ਅਸੀਂ, ਸੌਰੀ ਹਸਪੀਟਲ। ਅਸੀਂ ਬਹੁਤ ਉੱਥੇ ਜ਼ੋਰ ਲਾਇਆ ਕਿ ਸਾਨੂੰ ਮਿਲਣ ਦਿੱਤਾ ਜਾਵੇ, ਪਰ ਨਹੀਂ, ਪੁਲਿਸ ਨੇ ਨਹੀਂ ਮਿਲਣ ਦਿੱਤਾ। ਅਸੀਂ ਜਿਹੜੀ ਆ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਹੈ, ਇਹਦੇ ਖਿਲਾਫ ਹੈ ਤੇ ਜਿਹੜਾ ਸਾਡਾ ਪੂਰਾ ਸਹਿਯੋਗ ਹੈ ਕਿਸਾਨੀ ਸੰਘਰਸ਼ ਨਾਲ ਹੈ।